ਮਨ ਜੈਸਾ ਹੋਰ ਕੋਈ ਨਹੀਂ। ਕਿਉਂ? ਮਨ ਮੰਨੇ ਤੇ ਪਰਮਾਤਮਾ ਹੈ, ਮਨ ਨਹੀਂ ਮੰਨਦਾ ਤੇ ਨਹੀਂ ਹੈ। ਖੇਡ ਸਾਰੀ ਮੰਨਣ ਤੇ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਕਾਲ ਉਸਤਤ ਦੀ ਬਾਣੀ ਵਿੱਚ ਮਨ ਨੂੰ ਗੁਰੂ ਕਿਹਾ ਹੈ। ਮਨ ਹੀ ਗੁਰੂ ਹੈ। ਸਰਬ ਕਾਲ ਹੈ ਪਿਤਾ ਅਪਾਰਾ, ਦੇਵ ਕਾਲ ਕਾ ਮਾਤ ਹਮਾਰਾ। ਮਨੁਆ ਗੁਰਮੁਰ ਮਨਸਾ ਮਾਈ, ਜਿਨ ਮੋ ਕੋ ਸ਼ੁਭ ਕਿਰਿਆ ਪੜਾਈ। ਸਾਹਿਬ ਕਹਿੰਦੇ ਨੇ, ਮਨੁਆ ਗੁਰਮੁਰ ਮਨਸਾ ਮਾਈ, ਇਹ ਜਿਹੜਾ ਮੇਰਾ ਮਨ ਹੈ ਮੇਰਾ ਗੁਰੂ ਹੈ। ਕਿਉਂ? ਮਨ ਮੰਨੇ ਪਰਮਾਤਮਾ ਹੈ, ਮਨ ਨਹੀਂ ਮੰਨਦਾ ਤੋ ਕਮ ਸੇ ਕਮ ਮੇਰੀ ਦੁਨੀਆ 'ਚ ਪਰਮਾਤਮਾ ਨਹੀਂ ਹੈ, ਮੇਰਾ ਮਨ ਨਹੀਂ ਮੰਨਦਾ। ਮਨ ਮੰਨੇ ਤੇ ਈਸ਼ਵਰ ਹੈ, ਮਨ ਨਾ ਮੰਨੇ ਤੇ ਨਹੀਂ ਹੈ। ਸਤਸੰਗ ਦੇ ਵਿੱਚ ਆਉਣ ਦਾ ਇਤਨਾ ਹੀ ਮੁੱਦਾ ਹੈ, ਮਤਲਬ ਹੈ ਕਿਸੇ ਤਰੀਕੇ ਨਾਲ ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨ ਲਵੇ। ਜਿਸ ਤਰ੍ਹਾਂ ਮਨ ਨੇ ਪੁੱਤਰ ਨੂੰ ਪੁੱਤਰ ਕਰਕੇ ਮੰਨ ਲਿਆ, ਮਨ ਨੇ ਮਿੱਤਰ ਨੂੰ ਮਿੱਤਰ ਕਰਕੇ ਮੰਨ ਲਿਆ, ਮਨ ਨੇ ਮਾਂ ਬਾਪ ਨੂੰ ਮਾਂ ਬਾਪ ਕਰਕੇ ਮੰਨ ਲਿਆ, ਮਨ ਨੇ ਭਰਾ ਨੂੰ ਭਰਾ ਕਰਕੇ ਮੰਨ ਲਿਆ, ਮਨ ਨੇ ਪਤਨੀ ਨੂੰ ਪਤਨੀ ਕਰਕੇ ਮੰਨ ਲਿਆ, ਮਨ ਨੇ ਪਤੀ ਨੂੰ ਪਤੀ ਕਰਕੇ ਮੰਨ ਲਿਆ, ਮਨ ਨੇ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਿਆ, ਨਹੀਂ ਮੰਨਿਆ। ਧਾਰਮਿਕ ਵਿਦਵਾਨ ਇਹ ਆਂਕੜੇ ਪੇਸ਼ ਕਰਦੇ ਨੇ, ਕੋਈ ਹਜ਼ਾਰਾਂ ਵਿੱਚ ਇੱਕ ਅੱਧ ਮਨੁੱਖ ਦਾ ਮਨ ਹੈ ਜੋ ਪਰਮਾਤਮਾ ਨੂੰ ਮੰਨਦਾ ਹੈ। ਔਰ ਲਿਖਾਰੀ ਇੰਜ ਕਹਿੰਦੇ ਨੇ ਵੀ ਅਸੀਂ ਲਿਹਾਜ਼ ਨਾਲ ਕਹਿੰਦੇ ਪਏ ਹਾਂ, ਵਰਨਾ ਕੋਈ ਲੱਖਾਂ 'ਚ ਇੱਕ ਅੱਧ ਹੈ। ਲੋਕੀ ਨਿਰਾਸ਼ ਨਾ ਹੋਣ ਇਸ ਵਾਸਤੇ ਕਹਿ ਰਹੇ। ਕੋਈ ਲੱਖਾਂ ਵਿੱਚ ਇੱਕ ਅੱਧ ਮਨੁੱਖ ਹੈ ਜਿਸ ਦਾ ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨਦਾ ਹੈ। ਜਿਸ ਦਾ ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨਦਾ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੰਨੇ ਕੀ ਗਤ ਕਹੀ ਨਾ ਜਾਏ। ਉਸ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਉਹ ਇਤਨਾ ਅਜ਼ੀਮ ਹੈ, ਇਤਨਾ ਮਹਾਨ ਹੈ।
ਮਹਾਰਾਜ ਕਹਿੰਦੇ ਜਗਤ ਵਿੱਚ ਉਤਨਾ ਕਾਗਜ਼ ਹੀ ਨਹੀਂ ਹੈ ਕਿ ਮੰਨਣ ਵਾਲੇ ਦੀ ਮਹਿਮਾ ਲਿਖੀ ਜਾਏ। ਸੰਸਾਰ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਕਲਮ ਦੇ ਧਨੀ ਨਹੀਂ ਨੇ। ਜਗਤ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਵਿਚਾਰਕ, ਦਾਰਸ਼ਨਿਕ, ਚਿੰਤਕ ਹੀ ਨਹੀਂ ਨੇ ਜਿਸਨੇ ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨ ਲਿਆ, ਉਹਦੀ ਮਹਿਮਾ ਲਿਖ ਸਕੇ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਛੇ ਪਛਤਾਏ। ਕਿਉਂ? ਅਗਰ ਉਸਨੇ ਲਿਖ ਵੀ ਲਿਆ ਜਾਂ ਬੋਲ ਵੀ ਦਿੱਤਾ, ਉਹਨੂੰ ਬਾਅਦ ਵਿੱਚ ਪਤਾ ਚੱਲੇਗਾ ਜਿਹਨੇ ਪ੍ਰਭੂ ਨੂੰ ਮੰਨਿਆ, ਮੈਂ ਉਸ ਦੀ ਮਹਿਮਾ ਪੂਰਨ ਨਹੀਂ ਬਿਆਨ ਕੀਤੀ। ਮੇਰੀਆਂ ਦਿੱਤੀਆਂ ਹੋਈਆਂ ਤਸ਼ਬੀਹਾਂ, ਦਿੱਤੇ ਪ੍ਰਮਾਣ ਵਿਅਰਥ ਨੇ, ਫਿਜ਼ੂਲ ਨੇ। ਇਹ ਗੱਲ ਵੱਖਰੀ ਏ, ਸੰਤ ਜਨ ਭਗਤ ਜਨ ਤਸ਼ਬੀਹਾਂ ਦਿੰਦੇ ਨੇ ਔਰ ਜੁੜੀਆਂ ਹੋਈਆਂ ਆਤਮਾਵਾਂ ਦੀਆਂ ਮਹਿਮਾ ਗਾਇਨ ਕਰਦੇ ਨੇ, ਲੇਕਿਨ ਫਿਰ ਵੀ ਕਹਿ ਦਿੰਦੇ ਨੇ ਤਸ਼ਬੀਹ ਪੂਰੀ ਨਹੀਂ ਹੈ, ਪ੍ਰਮਾਣ ਪੂਰਾ ਨਹੀਂ ਹੈ। ਚਲੋ ਮੈਂ ਦੋ ਉਦਾਹਰਣ ਤੁਹਾਡੇ ਸਾਹਮਣੇ ਰੱਖਾਂ। ਸੰਤ ਦੀ ਮਹਿਮਾ ਬਿਆਨ ਕਰਦੇ ਹੋਏ ਰਾਮਚਰਿਤ ਮਾਨਸ ਰਾਮਾਇਣ ਦੇ ਕਰਤਾ ਕਵੀ ਤੁਲਸੀ ਇੰਜ ਕਹਿੰਦੇ ਨੇ, ਸੰਤ ਹਿਰਦਾ ਨਵਨੀਤ ਸਮਾਨਾ, ਕਹਾ ਕਵਨੇ ਪਰ ਕਿਹਾ ਨਾ ਜਾਣਾ। ਸੰਤ ਦਾ ਹਿਰਦਾ ਨਵਨੀਤ ਦੀ ਤਰ੍ਹਾਂ ਹੈ। ਨਵਨੀਤ ਮੱਖਣ ਨੂੰ ਕਹਿੰਦੇ। ਸੰਤ ਦਾ ਹਿਰਦਾ ਇਤਨਾ ਕੋਮਲ ਹੈ ਜਿਤਨਾ ਕਿ ਮੱਖਣ। ਸੰਤ ਹਿਰਦਾ ਨਵਨੀਤ ਸਮਾਨਾ, ਕਹਾ ਕਬਨੇ ਪਰ ਕਿਹਾ ਨਾ ਜਾਣਾ। ਤੁਲਸੀ ਕਹਿੰਦੇ ਨੇ ਮੈਂ ਆਖ ਤੇ ਦਿੱਤਾ ਹੈ ਵੀ ਸੰਤ ਦਾ ਹਿਰਦਾ ਨਵਨੀਤ ਦੀ ਤਰ੍ਹਾਂ ਹੈ, ਮੱਖਣ ਦੀ ਤਰ੍ਹਾਂ ਹੈ, ਪਰ ਕਹਿੰਦੇ ਨੇ ਮੈਨੂੰ ਕਹਿਣ ਦਾ ਢੰਗ ਨਹੀਂ ਆਇਆ, ਮੈਂ ਠੀਕ ਨਹੀਂ ਆਖਿਆ, ਮੈਂ ਠੀਕ ਨਹੀਂ ਬੋਲਿਆ। ਅਕਸਰ ਈਸ਼ਵਰ ਦੀ ਮਹਿਮਾ ਗਾਇਨ ਕਰਨ ਵਾਲੇ ਤੇ ਜਿਨ੍ਹਾਂ ਨੇ ਈਸ਼ਵਰ ਨੂੰ ਮੰਨਿਆ ਉਹਨਾਂ ਦੀ ਮਹਿਮਾ ਗਾਇਨ ਕਰਨ ਵਾਲੇ ਬਾਅਦ ਵਿੱਚ ਉਹਨਾਂ ਨੂੰ ਇੱਕ ਪਸ਼ਚਾਤਾਪ ਰਹਿੰਦਾ ਕਿ ਅਸੀਂ ਗੱਲ ਪੂਰੀ ਨਹੀਂ ਆਖੀ। ਜੇ ਕੋ ਕਹੇ ਪਛੇ ਪਛਤਾ, ਗੱਲ ਪੂਰੀ ਨਹੀਂ ਆਖੀ ਔਰ ਪੂਰੀ ਕਹਿ ਵੀ ਨਹੀਂ ਸਕਦੇ। ਤਾਂ ਹੁਣ ਤੁਲਸੀ ਕਹਿੰਦੇ ਨੇ ਸੰਤ ਦਾ ਹਿਰਦਾ ਨਵਨੀਤ ਦੀ ਤਰ੍ਹਾਂ ਹੈ, ਮੱਖਣ ਦੀ ਤਰ੍ਹਾਂ, ਇਤਨਾ ਕੋਮਲ ਹੈ।
ਪਰ ਫਿਰ ਤੁਲਸੀ ਕਹਿੰਦੇ ਨੇ ਮੈਨੂੰ ਕਹਿਣ ਦਾ ਢੰਗ ਨਹੀਂ ਆਇਆ, ਮੈਂ ਕੋਈ ਤਸ਼ਬੀਹ ਚੰਗੀ ਨਹੀਂ ਦਿੱਤੀ, ਮੈਂ ਕੋਈ ਦਲੀਲ ਚੰਗੀ ਨਹੀਂ ਦਿੱਤੀ। ਕਹਾ ਕਬਨੇ ਪਰ ਕਿਹਾ ਨਾ ਜਾਣਾ। ਕਿਉਂ? ਅਗਾਂਹ ਚੱਲ ਕੇ ਦੱਸਦੇ ਨੇ, ਨਿਜ ਪਰਤਾਪ ਦਰਵੇ ਨਵਨੀਤਾ। ਮੱਖਣ ਨੂੰ ਸੇਕ ਲੱਗਦਾ ਹੈ, ਪਿਘਲਦਾ ਹੈ। ਮੱਖਣ ਨੂੰ ਤਪਸ਼ ਲੱਗੇ, ਪਿਘਲਦਾ ਹੈ। ਨਿਜ ਪਰਤਾਪ ਦਰਵੇ ਨਵਨੀਤਾ, ਪਰ ਦੁਖ ਦਰਵੇਂ ਸੰਤ ਪੁਨੀਤਾ। ਸੰਤ ਦਾ ਹਿਰਦਾ ਤੇ ਇਤਨਾ ਕੋਮਲ ਹੈ, ਸੇਕ ਕਿਸੇ ਹੋਰ ਹਿਰਦੇ ਨੂੰ ਲੱਗਦੀ ਹੈ ਪਰ ਪਿਘਲ ਉਸ ਦਾ ਹਿਰਦਾ ਜਾਂਦਾ ਹੈ। ਦੁਖੀ ਕੋਈ ਹੋਰ ਹੋਇਆ, ਰੁਦਨ ਇਹ ਕਰਨ ਲੱਗ ਪੈਂਦਾ ਹੈ। ਮੱਖਣ ਨੂੰ ਸੇਕ ਲੱਗੇ, ਮੱਖਣ ਪਿਘਲਦਾ ਹੈ, ਪਰ ਸੰਤ ਦਾ ਹਿਰਦਾ ਤੇ ਉਦੋਂ ਵੀ ਪਿਘਲ ਜਾਂਦਾ ਜਦ ਦੂਜੇ ਨੂੰ ਸੇਕ ਲੱਗੇ, ਤੀਸਰੇ ਨੂੰ ਸੇਕ ਲੱਗੇ, ਚੌਥੇ ਨੂੰ ਸੇਕ ਲੱਗੇ। ਇਸ ਵਾਸਤੇ ਤੁਲਸੀ ਕਹਿੰਦੇ ਨਹੀਂ, ਮੱਖਣ ਵੀ ਇਤਨਾ ਕੋਮਲ ਨਹੀਂ ਜਿਤਨਾ ਕਿ ਸੰਤ ਦਾ ਹਿਰਦਾ ਹੈ। ਭਾਈ ਸਾਹਿਬ ਭਾਈ ਨੰਦ ਲਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮੁਖਾਰਬਿੰਦ ਚੋਂ ਨਿਕਲੇ ਹੋਏ ਬੋਲਾਂ ਦੀ ਉਪਮਾ ਕਰਦੇ ਨਾਲੇ ਤਸ਼ਬੀਹ ਦਿੰਦੇ ਨੇ। ਮਿਸਲੇ ਦਹਾਨੇ ਤੰਗ ਤੋ ਤੁੰਗੇ ਸ਼ਕਰ ਨਾ ਬਾਸ਼ਦ, ਈ ਮਿਸਲ ਰਾ ਕੇ ਗੁਫਤਮ ਜ਼ੀ ਖੂਬ ਤਰ ਨਾ ਬਾਸ਼ਦ। ਐ ਗੁਰੂ ਗੋਬਿੰਦ ਸਿੰਘ, ਤੁਹਾਡੇ ਮੁਖਾਰਬਿੰਦ ਚੋਂ ਨਿਕਲਿਆ ਹੋਇਆ ਇੱਕ ਬੋਲ ਮਾਨੋ ਇੱਕ ਬੋਰੀ ਖੰਡ ਦੀ ਹੈ। ਤੁੰਗੇ ਸ਼ਕਰ ਨਾ ਬਾਸ਼ਦ, ਇੱਕ ਤੁੰਗਾ ਇੱਕ ਬੋਰੀ ਸ਼ੱਕਰ ਦੀ ਹੈ। ਤੁਹਾਡੇ ਇੱਕ ਬੋਲ ਵਿੱਚ ਇਤਨੀ ਮਿਠਾਸ ਹੈ, ਤੁਹਾਡੇ ਇੱਕ ਬੋਲ ਵਿੱਚ ਇਤਨਾ ਰਸ ਹੈ। ਮਿਸਲੇ ਦਹਾਨੇ ਤੰਗ ਤੋਂ ਤੁੰਗੇ ਸ਼ਕਰ ਨਾ ਬਾਸ਼ਦ, ਈ ਮਿਸਲ ਰਾ ਕੇ ਗੁਫਤਮ, ਇਹ ਜੋ ਮੈਂ ਮਿਸਾਲ ਦਿੱਤੀ ਹੈ, ਈ ਮਿਸਲ ਰਾ ਕੇ ਗੁਫਤਮ ਜੀ ਖੂਬ ਤਰਨਾ ਬਾਸ਼ਦ, ਇਹ ਮੈਂ ਠੀਕ ਨਹੀਂ ਦਿੱਤੀ। ਤੇ ਜੇ ਮਿਸਾਲ ਠੀਕ ਨਹੀਂ ਦਿੱਤੀ ਫਿਰ ਦਿੱਤੀ ਕਿਉਂ ਹੈ? ਜੇ ਗੱਲ ਪੂਰੀ ਨਹੀਂ ਹੈ ਤੇ ਫਿਰ ਆਖੀ ਕਿਉਂ ਹੈ? ਜੇ ਬਿਆਨ ਪੂਰਾ ਨਹੀਂ ਤਾਂ ਫਿਰ ਵਰਣਨ ਕਿਉਂ ਕੀਤਾ ਹੈ? ਦਲੀਲ ਪੂਰੀ ਨਹੀਂ ਤਾਂ ਫਿਰ ਦਲੀਲ ਪੇਸ਼ ਕਿਉਂ ਕੀਤੀ ਹੈ? ਕਰੀਬਨ ਕਰੀਬਨ ਜਿਤਨੇ ਸੰਤ ਜਨ ਬ੍ਰਹਮ Gyani ਤਸ਼ਬੀਹਾਂ ਤੇ ਪੇਸ਼ ਕਰਦੇ ਨੇ, ਪਛਤਾਉਂਦੇ ਨੇ। ਇਹ ਮਿਸਲ ਰਾ ਕੇ ਗੁਫਤਮ ਜ਼ੀ ਖੂਬ ਤਰ ਨਾ ਬਾਸ਼ਦ। ਇਹ ਜਿਹੜੀ ਮੈਂ ਮਿਸਾਲ ਦਿੱਤੀ ਹੈ ਖੂਬ ਨਹੀਂ ਹੈ, ਠੀਕ ਨਹੀਂ ਹੈ, ਚੰਗੀ ਨਹੀਂ ਹੈ, ਮੁਕੰਮਲ ਨਹੀਂ ਹੈ। ਇਹਦੇ ਉੱਤੇ ਲੰਬੀ ਚੌੜੀ ਵਿਆਖਿਆ ਹੈ। ਇੱਕ ਬੋਰੀ ਖੰਡ ਚਲੋ 1000 ਬੰਦਿਆਂ ਦੇ ਮੂੰਹ ਮਿੱਠਾ ਕਰ ਦੇ, ਮਿਠਾਸ ਨਾਲ ਭਰ ਦੇਗੀ, ਤੇ ਬੋਰੀ ਖੰਡ ਦੀ ਖਤਮ ਹੋ ਗਈ ਤੇ ਮਿਠਾਸ ਵੀ ਮੂੰਹ ਦੇ ਵਿੱਚ 5 ਮਿੰਟ, 10 ਮਿੰਟ, 15 ਮਿੰਟ ਰਹੇਗੀ, ਉਹ ਕਿੰਨੇ ਚਿਰ ਰਹੇਗੀ? ਖਤਮ। ਸ਼ੱਕਰ ਵੀ ਖਤਮ, ਮੂੰਹ ਦੀ ਮਿਠਾਸ ਵੀ ਖਤਮ। ਨੰਦ ਲਾਲ ਇਹ ਕਹਿ ਰਹੇ ਨੇ, ਹੇ ਮੇਰੇ ਪਾਤਸ਼ਾਹ, ਤੁਹਾਡੇ ਮੁਖਾਰਬਿੰਦ ਚੋਂ ਨਿਕਲਿਆ ਹੋਇਆ ਇੱਕ ਬੋਲ ਹਜ਼ਾਰਾਂ ਜ਼ਿੰਦਗੀਆਂ ਦੇ ਵਿੱਚ ਮਿਠਾਸ ਭਰ ਸਕਦਾ ਹੈ ਔਰ ਸਦੀਵੀ ਮਿਠਾਸ ਕਦੀ ਖਤਮ ਹੋਵੇਗੀ ਨਹੀਂ, ਔਰ ਤੁਹਾਡਾ ਬੋਲ ਵੀ ਖਤਮ ਹੋਣ ਵਾਲਾ ਨਹੀਂ, ਭਾਵੇਂ 4 ਯੁੱਗ ਲੰਘ ਜਾਣ। ਅਮਰ ਬੋਲ ਹੈ। ਇਸ ਵਾਸਤੇ ਮਜਬੂਰੀ 'ਚ ਮੈਂ ਬੋਰੀ ਸ਼ੱਕਰ ਨਾਲ ਤਸ਼ਬੀਹ ਦਿੱਤੀ ਹੈ, ਪਰ ਠੀਕ ਨਹੀਂ ਹੈ। ਇਹ ਮਿਸਲ ਰਾ ਕੇ ਗੁਫਤਮ ਜੀ ਖੂਬ ਤਰ ਨਾ ਬਾਸ਼ਦ। ਜਿਨ੍ਹਾਂ ਦਾ ਮਨ ਪਰਮਾਤਮਾ ਨੂੰ ਮੰਨ ਲੈਂਦਾ ਹੈ, ਉਹ ਇਤਨੇ ਮਹਾਨ ਨੇ। ਸਾਹਿਬ ਕਹਿੰਦੇ ਨੇ ਮੰਨੇ ਕੀ ਗਤ ਕਹੀ ਨਾ ਜਾਏ, ਨਹੀਂ ਕਹਿ ਸਕਦੇ, ਉਹਦੀ ਮਹਿਮਾ ਬਿਆਨ ਨਹੀਂ ਕਰ ਸਕਦੇ। ਅਗਰ ਕੋਈ ਕਰੇ, ਜੇ ਕੋ ਕਹੇ ਪਛੇ ਪਛਤਾਏ, ਬਾਅਦ ਵਿੱਚ ਪਛਤਾਵੇਗਾ। ਮੈਂ ਅਰਜ਼ ਕਰਾਂ, ਅਗਰ 10-20 ਹਜ਼ਾਰ ਬੰਦਿਆਂ ਦਾ ਇਕੱਠ ਹੋਵੇ ਕਿਸੇ ਤੀਰਥ ਤੇ, ਕਿਸੇ ਧਾਰਮਿਕ ਮੰਦਰ ਵਿੱਚ, ਹੋ ਸਕਦਾ ਕਿਸੇ ਇੱਕ ਅੱਧਾ ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨਦਾ ਹੋਵੇ, ਬਾਕੀਆਂ ਦਾ ਨਹੀਂ। ਬਾਕੀ ਕੋਸ਼ਿਸ਼ ਪਏ ਕਰਦੇ, ਯਤਨ ਪਏ ਕਰਦੇ। ਮਨ ਜਿਸ ਨੂੰ ਮੰਨਦਾ ਹੈ, ਫਿਰ ਮਨ ਉਸ ਦੀ ਮੰਨਦਾ ਹੈ। ਦੂਜਾ ਨੁਕਤਾ, ਜਿਸ ਨੂੰ ਮੇਰਾ ਮਨ ਨਹੀਂ ਮੰਨਦਾ, ਮੈਂ ਉਸ ਦੀ ਮੰਨ ਵੀ ਨਹੀਂ ਸਕਦਾ। ਅਸੀਂ ਕਿਸ ਦੀ ਗੱਲ ਮੰਨਦੇ ਹਾਂ? ਜਿਸ ਨੂੰ ਮਨ ਮੰਨਦਾ ਹੈ। ਦੇਖਣ ਦੇ ਚ ਆਇਆ ਹੈ, ਮਨੁੱਖ ਇਹਦਾ ਮਨ ਪੁੱਤਰ ਦੀ ਗਲਤ ਗੱਲ ਵੀ ਮੰਨ ਸਕਦਾ ਹੈ, ਗੁਰੂ ਦੀ ਸਹੀ ਵੀ ਨਹੀਂ ਮੰਨ ਸਕਦਾ। ਪਤਨੀ ਦੀ ਗਲਤ ਗੱਲ ਨੂੰ ਵੀ ਮੰਨ ਲਿਆ ਹੈ, ਗੁਰੂ ਦੀ ਸਹੀ ਗੱਲ ਨੂੰ ਵੀ ਠੁਕਰਾ ਦਿੱਤਾ ਹੈ।
ਪਤੀ ਦੀ ਗਲਤ ਗੱਲ ਨੂੰ ਵੀ ਮੰਨ ਲਿਆ, ਭਰਾ ਦੀ ਗਲਤ ਗੱਲ ਨੂੰ ਵੀ ਮੰਨ ਲਿਆ, ਗੁਰੂ ਦੀ ਸਹੀ ਗੱਲ ਵੀ ਨਹੀਂ ਮੰਨੀ। ਇਹ ਮਿੱਤਰ ਦੀ ਪ੍ਰੇਰਣਾ ਨਾਲ, ਮਿੱਤਰ ਦੇ ਕਹਿਣੇ ਤੇ ਸ਼ਰਾਬ ਪੀਣ ਨੂੰ ਵੀ ਤਿਆਰ ਹੋ ਗਿਆ, ਇਹ ਗੁਰੂ ਦੇ ਕਹਿਣੇ ਤੇ ਅੰਮ੍ਰਿਤ ਛਕਣ ਨੂੰ ਵੀ ਰਾਜ਼ੀ ਨਹੀਂ। ਜਿਸ ਨੂੰ ਮਨ ਮੰਨਦਾ ਹੈ, ਮਨ ਉਸ ਦੀ ਮੰਨਦਾ ਹੈ। ਬਗੌਰ ਮੁਤਾਲਾ ਕਰਨਾ। ਗੁਰੂ ਨੂੰ ਸੁਣ ਲੈਣਾ ਹੋਰ ਗੱਲ ਹੈ, ਗੁਰੂ ਨੂੰ ਮੰਨ ਲੈਣਾ ਹੋਰ ਗੱਲ ਹੈ। ਗਾਵੀਏ ਸੁਣੀਏ ਮਨ ਰਖੀਏ ਭਾਵ, ਸੁਣੀਏ ਮੰਨੀਏ ਮਨ ਕੀਤਾ ਭਾਵ। ਇਹ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਪੰਕਤੀਆਂ ਨੇ। ਸੁਣਿਆ ਹੋਇਆ ਬੇਮਾਇਨੀ ਹੋ ਜਾਏਗਾ ਅਗਰ ਮਨ ਨੇ ਮੰਨਿਆ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਮੇਰਾ ਮਨ ਮੇਰਾ ਗੁਰੂ ਹੈ। ਮਨੁਆ ਗੁਰੂ ਮੁਰ ਮਨਸਾ ਮਾਈ, ਜਿਨ ਮੋ ਕੋ ਸ਼ੁਭ ਕਿਰਿਆ ਪੜਾਈ। ਇਹ ਮੇਰਾ ਮਨ ਮੇਰਾ ਗੁਰੂ ਹੈ। ਮੈਂ ਫਿਰ ਦੁਹਰਾਵਾਂ, ਮਨ ਮੰਨੇ ਤੇ ਗੁਰੂ ਹੈ, ਮਨ ਨਹੀਂ ਮੰਨਦਾ ਤੇ ਕੋਈ ਗੁਰੂ ਨਹੀਂ ਹੈ। ਬਥੇਰਿਆਂ ਦੇ ਮਨ ਨਹੀਂ ਮੰਨਦੇ। ਅਕਸਰ ਮਨੁੱਖ ਕਹਿ ਦਿੰਦਾ, ਮੈਂ ਪੜ੍ਹਿਆ ਤੇ ਹੈ ਪਰ ਕੀ ਕਰੀਏ ਮਨ ਨਹੀਂ ਮੰਨਦਾ। ਮੈਂ ਸੁਣਿਆ ਤੇ ਹੈ ਪਰ ਕੀ ਕਰੀਏ ਮਨ ਨਹੀਂ ਮੰਨਦਾ। ਤੇ ਜੋ ਮਨ ਨਹੀਂ ਮੰਨਦਾ ਤਾਂ ਪੜ੍ਹਿਆ ਹੋਇਆ ਵਿਅਰਥ ਚਲਾ ਗਿਆ। ਮਨ ਨਹੀਂ ਮੰਨਦਾ ਤਾਂ ਸੁਣਿਆ ਹੋਇਆ ਕੀ ਮਾਇਨੇ ਰੱਖਦਾ। ਮਨੁਆ ਗੁਰਮੁਰ ਮਨਸਾ ਮਾਈ, ਜਿਨ ਮੋ ਕੋ ਸ਼ੁਭ ਕਿਰਿਆ ਪੜਾਈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਮਨ ਮੇਰਾ ਗੁਰੂ ਹੈ। ਕਿਉਂ? ਮਨ ਨੇ ਮੰਨ ਲਿਆ, ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨ ਲਿਆ।